ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ NaseebVirk ਲੋਕ ਸੇਵਾ YouTube channel ਤੇ ਤੁਹਾਡਾ ਸਵਾਗਤ ਕਰਦਾ। ਵੀਰੋ, ਇਹ ਵੀਡੀਓ ਮੈਂ ਪਹਿਲਾਂ ਵੀ ਪਾ ਚੁੱਕਾ ਸੀ, ਪਰ ਦੁਬਾਰਾ ਪਾ ਰਿਹਾ ਕਿਉਂਕਿ ਉਸ ਤੇ ਕਾਪੀਰਾਈਟ ਆ ਗਿਆ ਸੀ। ਇਨਸੂਲਿਨ ਦੇ ਪੌਦੇ ਬਾਰੇ, ਜੋ ਸ਼ੂਗਰ ਦੇ ਮਰੀਜ਼ ਨੇ, ਡਾਇਬਟੀਜ਼ ਰਹਿੰਦੀ ਏ, ਇੱਥੋਂ ਤੱਕ ਕਿ ਇਨਸੂਲਿਨ ਵੀ ਲੈ ਰਹੇ ਨੇ ਤੇ ਗੋਲੀਆਂ ਵੀ ਅਸਰ ਨਹੀਂ ਕਰ ਰਹੀਆਂ, ਫਿਰ ਵੀ ਸ਼ੂਗਰ ਜ਼ਿਆਦਾ, ਉਹਨਾਂ ਵਾਸਤੇ ਅੱਜ ਇੱਕ ਰਾਮਬਾਣ ਔਸ਼ਧੀ ਦੱਸਾਂਗਾ, ਇੱਕ ਦੁਬਾਰਾ ਫਿਰ ਕੱਲ੍ਹ ਨੂੰ ਦੱਸਾਂਗਾ, ਜੋ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਨੋਰਮਲੀ ਗਮਲਿਆਂ ਦੇ ਵਿੱਚ ਉਗਾ ਸਕਦੇ ਹਾਂ ਅੱਜ ਵਾਲੀ ਔਸ਼ਧੀ। ਤੇ ਇਹਦਾ ਟੇਸਟ ਵੀ ਖੱਟਾ ਮਿੱਠਾ ਹੁੰਦਾ ਹੈ ਤੇ ਇਹਦੇ ਗੁਣ ਵੀ ਬਹੁਤ ਨੇ। ਇਹ ਝਿੰਜਰ ਫੈਮਿਲੀ ਯਾਨੀ ਅਦਰਕ ਦੀ ਫੈਮਿਲੀ ਦੇ ਵਿੱਚੋਂ ਆਉਂਦਾ ਤੇ ਫੁੱਟ ਦੋ ਫੁੱਟ ਦੇ ਗਮਲੇ ਵਿੱਚ ਆਸਾਨੀ ਨਾਲ ਹੋ ਸਕਦਾ ਹੈ। ਤੇ ਇੱਕ ਪੱਤਾ ਇਹਦਾ ਰੋਜ਼ਾਨਾ ਚਬਾ ਚਬਾ ਕੇ ਖਾ ਸਕਦੇ ਹਾਂ ਆਪਾਂ, ਜਾਂ ਇਹਦਾ ਪੱਤੇ ਦਾ ਰਸ ਕੱਢ ਕੇ, ਘੋਟ ਕੇ ਰਸ ਕੱਢ ਕੇ ਉਹਨੂੰ ਵੀ ਪੀ ਸਕਦੇ ਹਾਂ। ਪੱਤੀਆਂ ਨੂੰ ਮੌਸਮ ਦੇ ਵਿੱਚ ਸੁਕਾ ਕੇ ਰੱਖ ਸਕਦੇ ਹਾਂ ਤੇ ਬਾਅਦ 'ਚ ਮੰਨ ਲਓ ਵਰਤੋਂ ਕਰ ਸਕਦੇ ਹਾਂ। ਇਹਦੇ ਨਾਲ ਦੋ ਤਿੰਨ ਔਸ਼ਧੀਆਂ ਮੈਂ ਕੱਲ੍ਹ ਨੂੰ ਦੱਸਾਂਗਾ, ਇੱਕ ਵੈਸੇ ਦੱਸ ਦੇਣਾ, ਉਹਦੀ ਵੀਡੀਓ ਕੱਲ੍ਹ ਨੂੰ ਪਾਵਾਂਗਾ। ਇਹਦੇ ਨਾਲ ਆਪਾਂ ਗੁੜਮਾਰ ਦਾ ਵੀ ਸੇਵਨ ਕਰ ਸਕਦੇ ਹਾਂ, ਉਹ ਤਾਂ ਐਡੀ ਢੀਠ ਵੈਰਾਈਟੀ ਹਰੇਕ ਥਾਂ ਤੇ ਹੋ ਜਾਂਦੀ ਹੈ। ਇਹ ਜਿਹੜਾ ਇਨਸੂਲਿਨ ਦਾ ਪੌਦਾ ਹੈ, ਇਹ ਘੱਟ ਪਾਣੀ ਤੇ ਹੁੰਦਾ, ਜ਼ਿਆਦਾ ਪਾਣੀ ਨਾਲ ਇਹਦੀਆਂ ਜੜ੍ਹਾਂ ਗਲ ਜਾਂਦੀਆਂ। ਪਾਣੀ ਘੱਟ, ਮੀਡੀਅਮ ਜੀ ਮਿੱਟੀ, ਰਤੀਲੀ ਜੀ ਹੋਵੇ ਥੋੜ੍ਹੀ ਜਿਹੀ, ਮੰਨ ਲਓ ਜਿੱਥੇ ਨਰਮਾ ਵਗੈਰਾ ਹੋ ਜਾਂਦਾ, ਉਹੋ ਜਿਹੀ ਮਿੱਟੀ 'ਚ ਇਹਨੂੰ ਲਾਉਣਾ ਚਾਹੀਦਾ। ਤਾਂ ਤੁਹਾਨੂੰ ਹੁਣ ਜਾ ਕੇ ਦਿਖਾਉਣਾ ਮੈਂ ਪਛਾਣ ਕੀ, ਤੁਹਾਨੂੰ ਪਤਾ ਲੱਗ ਸਕੇ। ਆਹ ਇਹ ਜੀ ਉਹ ਪੌਦਾ ਜਿਹਨੂੰ ਇਨਸੂਲਿਨ ਕਹਿੰਦੇ ਆ। ਇਹ ਹਾਈਬ੍ਰਿਡ ਵੀ ਆਉਂਦਾ, ਉਹਦੇ ਪੱਤੇ ਵੱਡੇ ਵੱਡੇ ਹੁੰਦੇ ਆ, ਪਰ ਤੁਸੀਂ ਹਾਈਬ੍ਰਿਡ ਨਹੀਂ ਲੈਣਾ, ਹਾਈਬ੍ਰਿਡ ਪੂਰਾ ਅਸਰ ਨਹੀਂ ਕਰੂਗਾ। ਇਹ ਵੀਰੋ ਤੁਸੀਂ ਇੱਕ ਪੱਤਾ ਚਬਾ ਚਬਾ ਕੇ ਜਾਂ ਇਹਦਾ ਰਸ ਕੱਢ ਕੇ ਲੈ ਲੈਣਾ। ਤੇ ਖਿਆਲ ਇਹ ਰੱਖਣਾ ਭਾਈ ਵੀ ਆਪਦੀ ਸ਼ੂਗਰ ਦੀ ਦਵਾਈ ਫਿਲਹਾਲ ਬੰਦ ਨਹੀਂ ਕਰਨੀ, ਉਹ ਚੱਲਣ ਦੇਣੀ ਹੈ ਤੇ ਨਾਲ ਨਾਲ ਇਹਨੂੰ ਸ਼ੁਰੂ ਕਰਕੇ ਹੌਲੀ ਹੌਲੀ ਆਪਦੀ ਸ਼ੂਗਰ ਦੀ ਦਵਾਈ ਘਟਾਉਣੀ ਹੈ। ਦਸ ਕੁ ਮਿੰਟ ਪਹਿਲਾਂ ਇਹ ਲੈ ਕੇ ਤੁਸੀਂ ਦਸ ਕੁ ਮਿੰਟ ਬਾਅਦ ਗੁੜਮਾਰ ਦੇ ਪੱਤੇ ਲੈ ਸਕਦੇ ਹੋ। ਇਹ ਤੁਹਾਨੂੰ ਨਰਸਰੀਆਂ ਤੋਂ ਹੀ ਲੈਣਾ ਪਵੇਗਾ ਕਿਉਂਕਿ ਇਹਦੀ ਫੋਟ ਬਹੁਤ ਘੱਟ ਹੁੰਦੀ ਏ ਤੇ ਇਹਦੀ ਕਲਮ ਵਗੈਰਾ ਤਿਆਰ ਨਹੀਂ ਹੁੰਦੀ। ਜੇ ਆਪਾਂ ਜੜ੍ਹ ਤੋਂ ਕੱਢਦੇ ਹਾਂ ਤੇ ਆਪਣਾ ਦੂਜਾ ਬੂਟਾ ਵੀ ਨੁਕਸਾਨਿਆ ਜਾਂਦਾ ਹੈ। ਮੰਨ ਲਓ ਜੇ ਮੈਂ ਚਾਹਾਂ ਵੀ ਇਹਦੇ ਦੋ ਬੂਟੇ ਕਰਕੇ ਵੱਖ-ਵੱਖ ਥਾਵਾਂ ਤੇ ਲਾ ਦਿਆਂ ਤਾਂ ਨਹੀਂ ਹੋਵੇਗਾ, ਬਹੁਤ ਮੁਸ਼ਕਲ ਹੋਵੇਗਾ ਜੇ ਹੋ ਵੀ ਜਾਏਗਾ ਤਾਂ। ਤੇ ਇਹਦੇ ਨਾਲੋਂ ਇਹ ਚੰਗਾ ਨਰਸਰੀ ਦੇ ਵਿੱਚ ਪੰਜਾਹ ਜਾਂ ਸੌ ਰੁਪਏ ਦਾ ਬੂਟਾ ਮਿਲ ਜਾਂਦਾ, ਜੋ ਲੁਧਿਆਣਾ ਯੂਨੀਵਰਸਿਟੀ ਉੱਥੇ ਤੁਹਾਨੂੰ ਚਾਲੀ ਪੰਜਾਹ ਰੁਪਏ ਦਾ ਮਿਲ ਜੂਗਾ ਆਸਾਨੀ ਨਾਲ। ਇਹਦੀ ਪਛਾਣ ਕਰ ਲਓ। ਇਹ ਸਵੇਰੇ ਨਿਰਣੇ ਕਾਲਜੇ ਪੱਤਾ ਧੋ ਕੇ ਚੰਗੀ ਤਰ੍ਹਾਂ ਚਬਾ ਚਬਾ ਕੇ ਉਹਦਾ ਰਸ ਕੱਢ ਕੱਢ ਕੇ ਫਿਰ ਹੌਲੀ ਹੌਲੀ ਖਾਣਾ। ਪੰਜ ਦਸ ਮਿੰਟ ਲਾ ਕੇ ਖਾਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਆਏਗਾ। ਤੇ ਜੋ ਸ਼ੂਗਰ ਦਾ ਖੰਡ ਦਾ ਇਸਤੇਮਾਲ ਕਰਦੇ ਹੋ, ਹੌਲੀ ਹੌਲੀ ਘਟਾਓ, ਉਹਦੀ ਥਾਂ ਤੇ ਤੁਸੀਂ ਸਟੀਵੀਆ ਵਰਤੋ। ਹੋ ਸਕਿਆ ਤਾਂ ਤੁਹਾਨੂੰ ਸਟੀਵੀਆ ਦੀ ਵੀਡੀਓ ਵੀ ਕਿਸੇ ਦਿਨ ਬਣਾ ਕੇ ਦੇਵਾਂਗੇ। ਤੇ ਖੰਡ ਦੀ ਵਰਤੋਂ ਘੱਟ ਤੋਂ ਘੱਟ ਕਰੋ, ਖੰਡ ਦੀ ਥਾਂ ਤੇ ਗੁੜ ਵਰਤੋ। ਤੇ ਵੀਡੀਓ ਚੰਗੇ ਲੱਗੇ ਤਾਂ ਵੀਰੋ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।